ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Navodaya learning hub channel ਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਇਸ ਤੇ ਨਵੋਦਿਆ ਦਾ ਸਾਰਾ ਸਿਲੇਬਸ ਕਰਾਵਾਂਗੇ, ਜਿਹੜਾ ਕਿ ਟੈਸਟ ਤੇਰਾਂ ਦਸੰਬਰ ਨੂੰ ਹੋਣਾ, ਜਿਹੜਾ ਕਿ ਫਿਫਥ ਕਲਾਸ ਵਿੱਚ ਪੜ੍ਹ ਰਹੇ ਬੱਚਿਆਂ ਨੇ ਆਪਣਾ ਫਾਰਮ ਭਰਿਆ ਹੋਣਾ ਨਵੋਦਿਆ ਦਾ, ਉਹਦਾ ਆਪਾਂ ਸਾਰਾ ਸਿਲੇਬਸ ਕਰਾਵਾਂਗੇ ਇਸ ਚੈਨਲ ਦੇ ਉੱਤੇ। ਇਸ ਲਈ ਇਸ ਚੈਨਲ ਤੋਂ ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ, ਤਾਂ ਕਿ ਮੇਰਾ ਵੀ ਹੌਸਲਾ ਬਣਿਆ ਰਹੇ। ਤਾਂ ਆਪਾਂ ਸਾਰਾ ਹੀ ਸਿਲੇਬਸ ਕਰਾਉਣਾ। ਅੱਜ ਮੈਂ ਮੈਥਸ ਦੇ ਕੁਝ ਇੰਪੋਰਟੈਂਟ ਕੁਐਸਚਨ ਲੈ ਕੇ ਆਇਆ, ਜਿਹਦੇ ਵਿੱਚ ਨੌ ਦੇ ਪਹਾੜੇ ਦਾ ਇੱਕ ਗੋਲਡਨ ਰੂਲ ਕਰਵਾ ਰਿਹਾ ਵੀ ਨੌ ਦੇ ਪਹਾੜੇ ਦਾ ਕੀ ਰੂਲ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਨੌ ਦਾ ਪਹਾੜਾ ਆਉਂਦਾ ਹੈ। ਪਹਿਲਾਂ ਮੈਂ ਪਹਾੜਾ ਲਿਖ ਕੇ ਦਿਖਾ ਦਿੰਦਾ। ਨੌ ਏਕਮ ਨੌ, ਨੌ ਦੂਣੀ ਅਠਾਰਾਂ, ਨੌ ਤੀਏ ਸਤਾਈ, ਨੌ ਚੌਕਾ ਛੱਤੀ, ਨੌ ਪੰਜ ਪੰਤਾਲੀ, ਨੌ ਛੇ ਚੁਰੰਜਾ, ਨੌ ਸੱਤ ਤਰੇਹਠ, ਨੌ ਅੱਠ ਬਹੱਤਰ, ਨੌ ਨੌ ਇਕਿਆਸੀ, ਤੇ ਇਸ ਤਰ੍ਹਾਂ ਇਹ ਪਹਾੜਾ ਹੁੰਦਾ, ਠੀਕ ਹੈ। ਇਹਦੇ ਵਿੱਚ ਇੰਪੋਰਟੈਂਟ ਕੀ ਹੈ, ਜਿਹੜਾ ਰੂਲ ਹੈ ਕਿ ਇਹਨਾਂ ਦੇ ਜਿਹੜੇ ਅੰਕ ਹੈ ਨਾ, ਅੰਕਾਂ ਦਾ ਜੋੜ ਕੀ ਆਊਗਾ? ਨੌ ਨੌ ਆਊਗਾ। ਚਲੋ ਆ ਤਾਂ ਨੌ ਹੀ ਹੈ। ਅੱਠ ਤੇ ਇੱਕ ਨੌ, ਸੱਤ ਤੇ ਦੋ ਨੌ, ਛੇ ਤੇ ਤਿੰਨ ਨੌ, ਪੰਜ ਤੇ ਚਾਰ ਨੌ, ਇਹ ਸਾਰੇ ਹੀ ਨੌ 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 ਹੀ ਆਉਣਗੇ। ਇਹਦਾ ਕੀ ਮਤਲਬ ਹੋਇਆ ਕਿ ਜਿਹੜਾ ਨੌ ਦੇ ਪਹਾੜੇ ਵਿੱਚ ਚੀਜ਼ ਆਉਂਦੀ ਹੈ ਨਾ, ਉਹਦੇ ਅੰਕਾਂ ਦਾ ਜੋੜ ਨੌ ਹੀ ਹੋਊਗਾ, ਠੀਕ ਹੈ। ਲਾਸਟ 'ਚ ਆਪਾਂ ਜਿੰਨੇ ਮਰਜ਼ੀ ਡਿਜਿਟ ਹੋਣ, ਉਹਨਾਂ ਦੇ ਸਾਰੇ ਅੰਕਾਂ ਦਾ ਜੋੜ ਕਰਾਂਗੇ ਨਾ, ਲਾਸਟ ਜਾ ਕੇ ਉਹ ਨੌ ਹੀ ਬਣ ਜੂ, ਠੀਕ ਹੈ। ਆਪਾਂ ਸਾਰਿਆਂ ਦਾ ਨਹੀਂ ਕਰਨਾ ਵੀ ਜਿਵੇਂ ਨੌ ਹੈ, ਨੌ ਪਚਾਨਵੇਂ ਹੈ, ਨੌ ਦੇ ਵਿੱਚ ਪੰਜ ਜੋੜਾਂਗੇ ਨਾ, ਚੌਦਾਂ ਬਣ ਗਿਆ, ਚਾਰ ਤੇ ਇੱਕ ਪੰਜ, ਮਤਲਬ ਨੌ ਦੇ ਵਿੱਚ ਪੰਜ ਜੋੜਾਂਗੇ ਤਾਂ ਲਾਸਟ 'ਚ ਜਾ ਕੇ ਕੀ ਬਣ ਗਿਆ? ਪੰਜ ਹੀ ਬਚ ਬਣ ਗਿਆ। ਇਸ ਲਈ ਆਪਾਂ ਕੀ ਕਰਦੇ ਹਾਂ, ਨੌ ਨੂੰ ਕੱਟ ਦਾਂ, ਕਿਉਂਕਿ ਇਹ ਖੁਦ ਨੌ ਹੀ ਹੈ, ਆ ਪੰਜ ਰਹਿ ਗਿਆ, ਠੀਕ ਹੈ। ਇਹਦਾ ਕੀ ਮਤਲਬ ਹੋਇਆ? ਜਦੋਂ ਪਚਾਨਵੇਂ ਨੂੰ ਮੈਂ ਨੌ ਨਾਲ ਭਾਗ ਕਰੂੰਗਾ ਤਾਂ ਕੀ ਬਚੂਗਾ? ਪੰਜ ਬਚੂਗਾ। ਨੌ ਤਾਂ ਪੂਰਾ ਪੂਰਾ ਕੱਟਤਾ ਮੈਂ, ਠੀਕ ਹੈ। ਨੌ ਦੇ ਵਿੱਚ ਆਪਾਂ ਪੰਜ ਚੌਦਾਂ, ਐ ਚੌਦਾਂ ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਮੈਨੂੰ ਪਤਾ ਹੈ, ਸੌਰੀ ਅੱਜ ਗਲਾ ਖਰਾਬ ਹੈ। ਨੌ ਦੇ ਵਿੱਚ ਜਦੋਂ ਆਪਾਂ ਪੰਜ ਜੋੜਾਂਗੇ ਚੌਦਾਂ ਬਣਦਾ, ਚਾਰ ਤੇ ਇੱਕ ਉਹ ਪੰਜ ਹੀ ਬਣਨਾ ਆਖਰ, ਇਸ ਲਈ ਮੈਂ ਨੌ ਨੂੰ ਪਹਿਲਾਂ ਹੀ ਕੱਟਦਾ, ਠੀਕ ਹੈ। ਹੋਰ ਗੱਲ ਕਲੀਅਰ ਹੋ ਜਾਊਗੀ ਜਾ ਕੇ। ਤਾਂ ਹੁਣ ਮੰਨ ਲੈ ਪਹਿਲਾ ਹੀ ਸਵਾਲ ਹੈ, ਜਿਵੇਂ ਆਹ ਦੇਖੋ, ਪਹਿਲਾ ਸਵਾਲ ਹੈ ਵੀ ਅੱਠ ਸੌ ਸਤਵੰਜਾ ਵਿੱਚ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋੜੀ ਜਾਵੇ ਕਿ ਯੋਗਫਲ ਨੌ ਨਾਲ ਵਿਭਾਜਿਤ ਹੋਵੇ। ਪਹਿਲਾਂ ਤਾਂ ਆਪਾਂ ਸਵਾਲ ਸਮਝਣਾ ਵੀ ਅੱਠ ਸੌ ਸਤਵੰਜਾ ਵਿੱਚ ਕਿ ਕਿਹੜੀ ਸੰਖਿਆ ਜੋੜੀ ਜਾਵੇ ਛੋਟੀ ਤੋਂ ਛੋਟੀ, ਜਿਹੜੇ ਆਪਸ਼ਨ ਦੇ ਇਹਨਾਂ ਵਿੱਚ, ਕਿ ਉਹ ਜਿਹੜਾ ਯੋਗਫਲ ਆਊਗਾ ਨਾ, ਯੋਗਫਲ ਕੀ ਹੁੰਦਾ? ਜੋੜ ਕਰਕੇ ਜਿਹੜਾ ਆਊਗਾ। ਵੀ ਜਿਵੇਂ ਆਪਾਂ ਮੰਨ ਲਓ ਅੱਠ ਸੌ ਸਤਵੰਜਾ ਵਿੱਚ ਸੱਤ ਜੋੜ ਦਈਏ, ਉਹਦੇ ਵਿੱਚ ਜਿਵੇਂ ਅੱਠ ਸੌ ਚੌਂਹਠ ਆ ਗਿਆ ਨਾ, ਵੀ ਉਹਨੂੰ ਉਹ ਕੀ ਉਹ ਨੌ ਨਾਲ ਭਾਗ ਹੋ ਰਹੀ ਹੈ, ਐਂ ਦੱਸਣਾ। ਜਿਵੇਂ ਅੱਠ ਸੌ ਸਤਵੰਜਾ 'ਚ ਨੌ ਜੋੜ ਦਈਏ ਤਾਂ ਕੀ ਬਣ ਜੂਗਾ? ਅੱਠ ਸੌ ਛਿਆਹਠ ਬਣ ਜੂ। ਇਸ ਤਰ੍ਹਾਂ ਵੀ ਅੱਠ ਸੌ ਛਿਆਹਠ ਕੀ ਨੌ ਨਾਲ, ਆਪਾਂ ਐਂ ਦੱਸਣਾ ਵੀ ਨੌ ਨਾਲ ਕਿਹੜੀ ਸੰਖਿਆ ਭਾਗ ਹੋ ਰਹੀ ਹੈ, ਵੀ ਅੱਠ ਸੌ ਸਤਵੰਜਾ ਵਿੱਚ ਆਪਾਂ ਕੀ ਜੋੜੀਏ, ਠੀਕ ਹੈ।
ਯੋਗਫਲ ਉਹ ਹੁੰਦਾ ਜੋੜ ਕਰਨ ਤੋਂ ਬਾਅਦ ਆਉਂਦਾ, ਜਿਵੇਂ ਭਾਗਫਲ ਭਾਗ ਕਰਨ ਤੋਂ ਬਾਅਦ ਆਉਂਦਾ, ਗੁਣਨਫਲ ਗੁਣਾ ਕਰਨ ਤੋਂ ਜਿਹੜਾ ਆਪਾਂ ਨੂੰ ਰਿਜ਼ਲਟ ਮਿਲਦਾ ਜਾਂ ਉਹਨੂੰ ਫਲ ਕਹਿ ਦਿੰਦੇ ਆ, ਉਹ ਉਹਨੂੰ ਕਹਿੰਦੇ ਆ। ਹੁਣ ਐਂ ਯੋਗਫਲ ਪੁੱਛਿਆ ਤਾਂ ਹੁਣ ਵੇਖਾਂਗੇ ਆਪਾਂ ਅੱਠ ਸੌ ਸਤਵੰਜਾ ਦੀ ਗੱਲ ਹੋ ਰਹੀ ਹੈ। ਹੁਣ ਮੈਂ ਚੈੱਕ ਕਰੂੰਗਾ ਕਿ ਇਹਨਾਂ ਦੇ ਅੰਕਾਂ ਦਾ ਜੋੜ ਨੌ ਬਣ ਰਿਹਾ, ਇਹ ਚੈੱਕ ਕਰਨਾ। ਮੈਂ ਤਾਂ ਨੌ ਬਣਾਉਣਾ, ਫੇਰ ਹੀ ਇਹ ਨੌ ਨਾਲ ਭਾਗ ਹੋਊਗਾ ਨਾ। ਜੇ ਨਹੀਂ ਬਣ ਰਿਹਾ ਫਿਰ ਮੈਨੂੰ ਕੁਛ ਜੋੜਨਾ ਪਊਗਾ। ਅੱਠ ਤੇ ਪੰਜ ਤੇਰਾਂ ਤੇ ਸੱਤ ਕਿੰਨੇ ਬਣ ਗਏ? ਅੱਠ ਪੰਜ ਤੇਰਾਂ ਤੇ ਸੱਤ ਵੀਹ ਬਣ ਗਏ। ਦੋ ਦੋ ਜ਼ੀਰੋ ਦੋ ਹੀ। ਹੁਣ ਇਹਨਾਂ ਦੇ ਅੰਕਾਂ ਦਾ ਜੋੜ ਬਣ ਗਿਆ ਦੋ। ਮੈਨੂੰ ਪਤਾ ਜੇ ਮੈਂ ਨੌ ਨਾਲ ਭਾਗ ਕਰੂੰਗਾ ਤਾਂ ਦੋ ਬਾਕੀ ਬਚਣਗੇ, ਠੀਕ ਹੈ। ਹੁਣ ਕੀ ਕਰੂੰ ਮੈਂ? ਇਹਨੂੰ ਦੋ ਨੂੰ ਬਣਾਉਣਾ ਨੌ, ਤੇ ਮੈਨੂੰ ਪਤਾ ਦੋ ਦੇ ਵਿੱਚ ਸੱਤ ਜੋੜਨਾ ਪਊਗਾ, ਫੇਰ ਹੀ ਨੌ ਬਣੂਗਾ। ਇਸ ਲਈ ਅੱਠ ਸੌ ਸਤਵੰਜਾ ਦੇ ਵਿੱਚ ਜੇਕਰ ਮੈਂ ਸੱਤ ਜੋੜ ਦੇਵਾਂ ਤਾਂ ਜਿਹੜਾ ਵੀ ਆਨਸਰ ਆਊਗਾ, ਸੰਖਿਆ ਆਊਗੀ, ਯੋਗਫਲ ਆਊਗਾ, ਉਹ ਨੌ ਨਾਲ ਪੂਰਾ ਪੂਰਾ ਭਾਗ ਹੋਊਗਾ। ਹੁਣ ਮੈਂ ਇਹਨੂੰ ਵੀ ਚੈੱਕ ਕਰ ਲਾਂ। ਸੌਰੀ, ਅੱਜ ਫਿਰ ਗਲਾ ਦਿੱਕਤ ਹੈ, ਖਾਂਸੀ ਹੈ। ਅੱਛਾ ਜੀ, ਹੁਣ ਆਹ ਦੇਖੀ, ਅੱਠ ਛੇ ਚੌਦਾਂ ਤੇ ਚਾਰ ਅਠਾਰਾਂ, ਅੱਠ ਤੇ ਇੱਕ ਨੌ, ਇਹ ਨੌ ਬਣ ਰਿਹਾ। ਇਹਦਾ ਮਤਲਬ ਅੱਠ ਸੌ ਚੌਂਹਠ ਨੌ ਨਾਲ ਪੂਰੀ ਪੂਰੀ ਭਾਗ ਹੋਊਗੀ। ਇਹਦਾ ਮਤਲਬ ਮੈਂ ਅੱਠ ਸੌ ਸਤਵੰਜਾ 'ਚ ਕੀ ਜੋੜਿਆ? ਸੱਤ ਜੋੜਿਆ। ਕੀ ਜੋੜਿਆ? ਸੱਤ, ਠੀਕ ਹੈ। ਇਹ ਮੈਨੂੰ ਐ ਅੰਕਾਂ ਦਾ ਜੋੜ ਪਤਾ ਲੱਗਿਆ ਐ, ਠੀਕ ਹੈ। ਆ ਮੈਂ ਰੂਲ ਸਮਝਾਤਾ। ਹੁਣ ਮੈਂ ਦੇਖਦਾ ਕਿ ਅੱਠ ਸੌ ਚੌਂਹਠ ਵਾਕਈ ਨੌ ਨਾਲ ਭਾਗ ਹੋ ਰਹੀ ਹੈ, ਪੂਰੀ ਪੂਰੀ ਹੋਊਗੀ। ਨੌ ਨਾਇਆ ਇਕਿਆਸੀ, ਪੰਜ ਨੌ ਛੇ ਚੁਰੰਜਾ, ਆ ਲਓ ਪੂਰੀ ਪੂਰੀ ਭਾਗ ਹੋ ਗਈ। ਉਹ ਸੰਖਿਆ ਪੂਰੀ ਪੂਰੀ ਭਾਗ ਹੁੰਦੀ ਹੈ ਜਿਹਦੀ ਬਾਕੀ ਕੀ ਆ ਜੇ ਲਾਸਟ 'ਚ ਜ਼ੀਰੋ ਆ ਜੇ, ਠੀਕ ਹੈ। ਇਹ ਪਹਿਲੇ ਦਾ ਆਨਸਰ ਆ ਗਿਆ, ਉਸ ਰੂਲ ਤੋਂ ਆਪਾਂ ਸਿੱਧਾ ਹੀ ਕੱਢਤਾ। ਹੁਣ ਦੇਖੋ ਦੂਜਾ ਆਨਸਰ ਸਕਰੀਨ ਤੇ ਜਿਵੇਂ ਦਿਖ ਰਿਹਾ, ਦੋ ਸੌ ਅਠਾਰਾਂ ਵਿੱਚ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋੜੀ ਜਾਵੇ ਕਿ ਸੰਖਿਆ ਨੌ ਨਾਲ ਪੂਰੀ ਪੂਰੀ ਵੰਡੀ ਜਾਵੇ। ਅੱਛਾ, ਵੈਰੀ ਸਿੰਪਲ ਹੈ ਰੂਲ। ਆਪਾਂ ਭਾਗ ਕਰਕੇ ਨਹੀਂ, ਆਪਾਂ ਜੋੜ ਜੋੜ ਕੇ ਨਹੀਂ ਵੇਖਣਾ, ਆਪਾਂ ਸਿੱਧਾ ਵੇਖਾਂਗੇ ਵੀ ਇਹਦੇ ਅੰਕਾਂ ਦਾ ਜੋੜ ਨੌ ਬਣ ਰਿਹਾ। ਅੱਠ ਤੇ ਇੱਕ ਨੌ, ਦੋ ਬਚੀ ਜਾਂਦਾ। ਇਹਦਾ ਮਤਲਬ ਦੋ ਬਚੀ ਜਾਂਦਾ, ਦੋ ਦੇ ਵਿੱਚ ਕੀ ਜੋੜਾਂਗੇ ਆਪਾਂ? ਸੱਤ ਹੀ ਜੋੜਾਂਗੇ, ਫੇਰ ਹੀ ਨੌ ਬਣੂ। ਦੋ ਦੇ ਵਿੱਚ ਸੱਤ ਜੋੜ ਕੇ ਨੌ ਬਣ ਗਿਆ, ਇਹਦਾ ਮਤਲਬ ਦੋ ਸੌ ਅਠਾਰਾਂ ਵਿੱਚ ਵੀ ਸੱਤ ਜੁੜੂਗਾ, ਤਾਂ ਜਿਹੜਾ ਵੀ ਅੰਸ ਸੰਖਿਆ ਬਣੂਗੀ ਦੋ ਸੌ ਪੱਚੀ, ਇਹ ਨੌ ਨਾਲ ਭਾਗ ਹੋਊਗੀ। ਦੋ ਸੌ ਪੱਚੀ ਕਿਵੇਂ ਭਾਗ ਹੋ ਦੇਖ ਲਓ, ਪੰਜ ਤੇ ਦੋ ਸੱਤ ਤੇ ਦੋ ਨੌ, ਨੌ ਬਣ ਗਿਆ ਜੋੜ। ਇਹਦਾ ਮਤਲਬ ਦੋ ਸੌ ਪੱਚੀ ਵੀ ਨੌ ਦੇ ਪਹਾੜੇ ਨਾਲ ਪੂਰੀ ਪੂਰੀ ਵੰਡੀ ਜਾਊਗੀ, ਠੀਕ ਹੈ। ਇਹਦਾ ਵੀ ਆਨਸਰ ਸੱਤ ਹੀ ਆ ਗਿਆ, ਠੀਕ ਹੈ। ਹੁਣ ਦੇਖੋ ਤੁਸੀਂ ਤੀਜਾ ਸਵਾਲ। ਤੀਜਾ ਸਵਾਲ ਕੀ ਕਹਿੰਦਾ ਕਿ ਸੰਖਿਆ ਚਾਰ ਸੌ ਬਹੱਤਰ ਏ, ਇਹ ਏ ਇਕਾਈ ਦਾ ਅੰਕ ਲਿਖ ਰੱਖਿਆ ਵੀ ਇਹਦੀ ਥਾਂ ਤੇ ਇਹਦੀ ਥਾਂ ਤੇ ਕੀ ਆਵੇ ਕਿ ਇਹ ਸੰਖਿਆ ਨੌ ਨਾਲ ਵਿਭਾਜਿਤ ਹੋ ਜਾਵੇ। ਜਿਵੇਂ ਕਿ ਮੈਂ ਰੂਲ ਦੱਸਿਆ ਵੀ ਚਾਰ ਸੌ ਬਹੱਤਰ ਹੁਣ ਇਹ ਹੈ ਵੀ ਇੱਥੇ ਕਿਹੜਾ ਅੰਕ ਆਵੇ ਕਿ ਇਹ ਪੂਰੀ ਸੰਖਿਆ ਚਾਰ ਅੰਕਾਂ ਦੀ ਹੈ ਜਿਹੜੀ ਨੌ ਨਾਲ ਭਾਗ ਹੋ ਜੇ। ਹੁਣ ਮੈਂ ਕੀ ਕਰੂੰਗਾ? ਇਹਨਾਂ ਨੂੰ ਨੌ ਬਣਾਊਂਗਾ। ਅੱਛਾ, ਦੇਖੋ, ਸੱਤ ਤੇ ਦੋ ਨੌਂ, ਹੁਣ ਚਾਰ ਦੇ ਵਿੱਚ ਕੀ ਜੋੜਾਂ ਕਿ ਨੌਂ ਬਣ ਜੇ? ਪੰਜ। ਵੈਰੀ ਸਿੰਪਲ, ਹੁਣ ਇਹਦਾ ਆਨਸਰ ਪੰਜ ਆ ਜਾਊਗਾ। ਜਿਨ੍ਹਾਂ ਨੂੰ ਸਮਝ ਨਹੀਂ ਆਇਆ, ਇੱਕ ਵਾਰੀ ਫੇਰ ਦੱਸਦਾ। ਆਪਣੇ ਕੋਲੇ ਚਾਰ ਸੌ ਬਹੱਤਰ ਏ, ਇਹ ਮਤਲਬ ਇਕਾਈ ਦਾ ਅੰਕ ਹੈ, ਇਹ ਚਾਰ ਅੰਕਾਂ ਦੀ ਸੰਖਿਆ, ਠੀਕ ਹੈ। ਇਹ ਕਹਿੰਦਾ ਵੀ ਇਹ ਦੀ ਥਾਂ ਤੇ ਕੀ ਆਵੇ ਕਿ ਇਹ ਪੂਰੀ ਸੰਖਿਆ ਨੌਂ ਨਾਲ ਭਾਗ ਹੋ ਜੇ। ਮੈਂ ਕੀ ਕਰੂੰਗਾ? ਮੈਨੂੰ ਪਤਾ ਕਿ ਜੇ ਅੰਕਾਂ ਦਾ ਜੋੜ ਨੌਂ ਬਣ ਜੇ ਤਾਂ ਉਹ ਪੂਰੀ ਪੂਰੀ ਸੰਖਿਆ ਭਾਗ ਨੌਂ ਨਾਲ ਹੋ ਜਾਂਦੀ। ਹੁਣ ਸੱਤ ਤੇ ਦੋ ਨੌਂ ਬਣ ਰਿਹਾ, ਚਾਰ ਦੇ ਵਿੱਚ ਕੀ ਜੋੜਾਂ ਕਿ ਨੌਂ ਬਣ ਜੇ? ਪੰਜ। ਇੱਥੇ ਏ ਦੀ ਜਗ੍ਹਾ ਤੇ ਕੀ ਆਊਗਾ? ਪੰਜ ਆਊਗਾ, ਠੀਕ ਹੈ। ਤਾਂ ਫਿਰ ਜਿਹੜੀ ਵੀ ਸੰਖਿਆ ਆਪਣੇ ਬਣੂਗੀ ਨਾ, ਇਹ ਸੰਖਿਆ ਬਣ ਜੂ ਸੰਤਾਲੀ ਸੌ ਪੱਚੀ। ਇਹ ਨੌਂ ਨਾਲ ਪੂਰੀ ਪੂਰੀ ਭਾਗ ਹੋ ਜੂਗੀ। ਭਲਾ ਕਰਕੇ ਵੇਖ ਲਓ। ਆਹ ਦੇਖੋ, ਨੌਂ ਪੰਜ ਪੰਤਾਲੀ, ਦੋ ਰਹਿ ਗਏ, ਨੌਂ ਦੂਣੀ ਅਠਾਰਾਂ, ਇਹਦੇ ਬਾਰਾਂ ਚੋਂ ਅੱਠ ਕੱਢੇ ਚਾਰ, ਉੱਤੋਂ ਪੰਜ ਉਤਾਰਾਂਗੇ ਆਪਾਂ, ਠੀਕ ਹੈ। ਤੇ ਨੌਂ ਪੰਜਾ ਪੰਤਾਲੀ, ਪੂਰੀ ਪੂਰੀ ਭਾਗ ਹੋ ਗਈ, ਬਾਕੀ ਜ਼ੀਰੋ ਆ ਗਿਆ, ਠੀਕ ਹੈ। ਚੌਥਾ ਕੁਐਸਚਨ, ਇਹ ਨੌਂ ਦਾ ਗੋਲਡਨ ਰੂਲ ਹੈ, ਇਹ ਸਾਰਿਆਂ ਨੇ ਯਾਦ ਰੱਖਣਾ। ਜਿਹਨੂੰ ਇਹ ਰੂਲ ਪਤਾ ਉਹ ਸਿੱਧਾ ਹੀ ਸਵਾਲ ਕਰ ਲੈਂਦੇ ਆ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਨੌਂ ਨਾਲ ਵਿਭਾਜਿਤ ਹੈ, ਵੀ ਨੌਂ ਨਾਲ ਭਾਗ ਹੈ? ਚੌਥਾ ਸਵਾਲ ਦੇਖੋ। ਹੁਣ ਮੈਂ ਕੀ ਕਰਨਾ? ਜਿਹਦੇ ਅੰਕਾਂ ਦਾ ਜੋੜ ਨੌਂ ਬਣਦਾ ਹੋਵੇ ਨਾ, ਇਹਨਾਂ ਵਿੱਚੋਂ ਉਹੀ ਨੌਂ ਨਾਲ ਪੂਰੀ ਪੂਰੀ ਭਾਗ ਹੋ ਜੂ। ਹੁਣ ਆ ਇੱਕ ਇੱਕ ਹੈ, ਇੱਕ ਦੋ ਤਿੰਨ ਚਾਰ, ਇਹ ਤਾਂ ਚਾਰ ਬਣ ਰਿਹਾ, ਠੀਕ ਹੈ, ਇਹ ਤਾਂ ਨਹੀਂ ਹੋਣੀ ਨੌਂ ਨਾਲ ਭਾਗ। ਆ ਛੇ ਤੇ ਤਿੰਨ ਨੌਂ, ਆਹ ਤਾਂ ਨੌਂ ਪੂਰੇ ਬਣ ਗਿਆ, ਇੱਕ, ਇਹਦਾ ਮਤਲਬ ਇੱਕ ਬਾਕੀ ਬਚ ਜੂ, ਆਹ ਵੀ ਨਹੀਂ ਹੋਣੀ। ਆਪਾਂ ਉਹ ਕੱਢਣੀ ਜਿਹੜੀ ਨੌਂ ਨਾਲ ਪੂਰੀ ਪੂਰੀ ਭਾਗ ਹੋਵੇ। ਆਹ ਦੇਖੋ, ਸੱਤ ਅੱਠ ਪੰਦਰਾਂ, ਪੰਦਰਾਂ ਸੱਤ ਬਾਈ ਤੇ ਪੰਜ ਸਤਾਈ, ਸਤਾਈ ਸੱਤ ਤੇ ਦੋ ਨੌਂ ਬਣ ਰਿਹਾ, ਆਹ ਹੋਊਗੀ, ਠੀਕ ਹੈ। ਇਹ ਕਰਕੇ ਦਿਖਾ ਦਿੰਦਾ ਮੈਂ ਕਿਵੇਂ। ਇਹ ਹੈਗੀ ਹੈ ਅਠੱਤਰ ਤੇ ਪਝੱਤਰ। ਮੈਂ ਕਿਹਾ ਇਹਦੇ ਅੰਕਾਂ ਦਾ ਜੋੜ ਨੌਂ ਹੋਣਾ ਚਾਹੀਦਾ, ਉਹੀ ਸੰਖਿਆ ਨੌਂ ਨਾਲ ਪੂਰੀ ਪੂਰੀ ਭਾਗ ਹੋ ਜੂ। ਮੈਂ ਜੋੜਿਆ ਸੱਤ ਤੇ ਅੱਠ, ਮੈਂ ਐਂ ਜੋੜੇ ਇਹ ਸਾਰੇ ਅੰਕ, ਸੱਤ ਅੱਠ ਪੰਦਰਾਂ, ਪੰਦਰਾਂ ਸੱਤ ਬਾਈ, ਬਾਈ ਤੇ ਪੰਜ ਸਤਾਈ, ਠੀਕ ਹੈ। ਸਤਾਈ ਦਾ ਮਤਲਬ ਕੀ ਹੈ? ਸੱਤ ਤੇ ਦੋ ਨੌਂ, ਇਹ ਨੌਂ ਨਾਲ ਪੂਰੀ ਪੂਰੀ ਭਾਗ ਹੋ ਰਹੀ ਹੈ। ਇੱਕ ਆਹ ਰਹਿ ਗਈ ਸੀ, ਆਹ ਨੌਂ ਆਪਦੀ ਆਪ 'ਚ ਹੀ ਹੈ ਨੌਂ, ਇਹ ਤਾਂ ਨਹੀਂ ਆਪਾਂ ਜੋੜਨਾ, ਤੇ ਆਹ ਛੇ ਰਹਿ ਗਏ, ਤੇ ਇਹਦਾ ਮਤਲਬ ਛੇ ਬਾਕੀ ਬਚੂਗਾ, ਆਹ ਵੀ ਨਹੀਂ ਹੁੰਦੀ, ਠੀਕ ਹੈ। ਇਹਦਾ ਆਨਸਰ ਆ ਗਿਆ। ਹੁਣ ਇਹ ਨਹੀਂ, ਜਿਹਨੂੰ ਇਹ ਰੂਲ ਨਹੀਂ ਪਤਾ ਉਹ ਬੱਚਾ ਕੀ ਕਰੂਗਾ? ਸੌਰੀ, ਉਹ ਬੱਚਾ ਕੀ ਕਰੂਗਾ? ਇਹ ਪਹਿਲਾਂ ਤਾਂ ਇਹਨੂੰ ਨੌਂ ਨਾਲ ਭਾਗ ਦੇ ਕੇ ਦੇਖੂਗਾ ਵੀ ਪੂਰੀ ਪੂਰੀ ਹੁੰਦੀ ਹੈ, ਨਹੀਂ ਹੁੰਦੀ। ਇਹਦਾ ਇਹਦਾ ਖਹਿੜਾ ਛੱਡੂ, ਫਿਰ ਇਹਦੇ ਨਾਲ ਕਰ ਕਰਕੇ ਵੇਖੂਗਾ ਹੁੰਦੀ ਹੈ, ਨਹੀਂ ਹੁੰਦੀ, ਫਿਰ ਉਹ ਤੇ ਫਿਰ ਉਹਦਾ ਆਨਸਰ ਆਊਗਾ। ਇਸ ਤੋਂ ਇਲਾਵਾ ਜਿਹਨੂੰ ਸਿੱਧਾ ਹੀ ਗੋਲਡਨ ਰੂਲ ਪਤਾ ਵੀ ਭਾਈ ਅੰਕਾਂ ਦਾ ਜੋੜ ਕੀ ਨੌਂ ਬਣ ਜੇ ਤਾਂ ਉਹ ਨੌਂ ਹੋਊਗੀ, ਠੀਕ ਹੈ, ਆ ਹੋਊਗੀ। ਹੁਣ ਪੰਜਵਾਂ ਕੀ ਹੈ? ਹੇਠਾਂ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਨੌਂ ਨੂੰ ਨੌਂ ਨਾਲ ਭਾਗ ਦੇਣ ਨਾਲ ਬਾਕੀ ਇੱਕ ਬਚੇਗਾ? ਅੱਛਾ, ਹੁਣ ਮੈਂ ਉਹੀ ਕਹਿਣਾ ਵੀ ਇੱਕ ਬਚਣਾ ਚਾਹੀਦਾ ਬਾਕੀ। ਹੁਣ ਮੈਂ ਮੈਂ ਕੀ ਕਰੂੰਗਾ? ਜਿਵੇਂ ਕਿ ਪਹਿਲਾਂ ਹੀ ਹੈਗਾ ਇੱਕ, ਆ ਆ ਸੰਖਿਆ ਬਾਰਾਂ ਤਿੰਨ ਸੌ ਉਨਤਾਲੀ ਹੈ। ਹੁਣ ਮੈਂ ਇਹਨਾਂ ਦੇ ਅੰਕਾਂ ਦਾ ਜੋੜ ਕਰੂੰਗਾ, ਜੇ ਨੌਂ ਬਣਦਾ ਹੋਵੇ ਉਹ ਤਾਂ ਨੌਂ ਨਾਲ ਪੂਰੀ ਪੂਰੀ ਭਾਗ ਹੋ ਜੂਗੀ।
ਇਹ ਕਹਿੰਦਾ ਵੀ ਬਾਕੀ ਇੱਕ ਬਚੇ। ਅੱਛਾ, ਹੁਣ ਮੈਂ ਕੀ ਕਰੂੰ? ਅੰਕਾਂ ਦਾ ਜੋੜ ਪੰਜ ਤੇ ਚਾਰ ਨੌਂ, ਠੀਕ ਹੈ। ਇਹ ਨੌਂ ਮੈਂ ਕੱਟ ਤੇ ਕਿਉਂਕਿ ਨੌਂ ਬਣ ਗਏ। ਤਿੰਨ ਦੋ ਪੰਜ ਤੇ ਛੇ, ਇਹ ਛੇ ਬਣ ਰਹੇ ਆ, ਠੀਕ ਹੈ। ਇਹਦਾ ਮਤਲਬ ਬਾਕੀ ਛੇ ਬਚੂਗਾ, ਬਚਣਾ ਕੀ ਚਾਹੀਦਾ? ਇੱਕ ਹੈ, ਠੀਕ ਹੈ। ਆਹ ਕੀ ਲਿਖਿਆ? ਇੱਕ ਲਿਖਿਆ ਹੋਇਆ, ਇਹ ਵੀ ਇੱਕ ਬਚਣਾ ਚਾਹੀਦਾ। ਇਹਦੇ ਤਾਂ ਛੇ ਬਚਣਗੇ ਕਿਉਂਕਿ ਆ ਪੰਜ ਚਾਰ ਨੌਂ, ਆਹ ਤਾਂ ਕੰਪਲੀਟ ਨੌਂ ਬਣ ਗਏ, ਪਰ ਆਹ ਨਹੀਂ ਬਣ ਰਹੇ, ਆਹ ਛੇ ਹੀ ਰਹਿ ਗਏ, ਠੀਕ ਹੈ। ਯਾਨੀ ਕਿ ਪਹਿਲੀ ਸੰਖਿਆ ਵੀ ਨਹੀਂ ਗੀ। ਹੁਣ ਅਗਲੀ ਬੀ ਆਪਸ਼ਨ ਬੀ ਤੇ ਜਾਵਾਂਗੇ। ਇਹਨਾਂ ਦੇ ਅੰਕਾਂ ਦਾ ਆਪਾਂ ਜੋੜ ਕਰਾਂਗੇ। ਦੋ, ਹੁਣ ਆਪਾਂ ਪਹਿਲਾਂ ਨਾ ਨੌਂ ਬਣਾ ਲਾਂਗੇ। ਪੰਜ ਤੇ ਦੋ ਸੱਤ, ਅੱਠ ਤੇ ਇੱਕ ਨੌਂ, ਆ ਆ ਸਾਰੇ ਅੰਕਾਂ ਦਾ ਜੋੜ ਨੌਂ ਬਣ ਗਿਆ। ਇਹਦਾ ਮਤਲਬ ਆਹ ਸੰਖਿਆ ਨੌਂ ਨਾਲ ਪੂਰੀ ਪੂਰੀ ਭਾਗ ਹੋਊਗੀ ਤੇ ਬਾਕੀ ਕੀ ਬਚੂਗਾ? ਜ਼ੀਰੋ। ਪਰ ਇਹ ਇਹ ਕੁਐਸਚਨ ਚ ਕਹਿੰਦਾ ਬਾਕੀ ਇੱਕ ਬਚਣਾ ਚਾਹੀਦਾ, ਇਹਦਾ ਮਤਲਬ ਇਹ ਵੀ ਨਹੀਂਗਾ। ਹੁਣ ਇਹ ਤੇ ਆ ਜਾਈਏ ਆਪਾਂ, ਠੀਕ ਹੈ। ਆਪਾਂ ਨੂੰ ਭਾਗ ਕਰਨ ਦੀ ਲੋੜ ਨਹੀਂ, ਸਿੱਧਾ ਹੀ ਆਈ ਜਾਂਦਾ। ਹੁਣ ਜਿਹੜੀ ਅਗਲਾ ਸੀ ਆਪਸ਼ਨ ਹੈ, ਉਹਦੇ ਵਿੱਚ ਦੇਖੋ ਕੀ ਸੰਖਿਆ ਹੈਗੀ ਹੈ ਪੰਤਾਲੀ ਛੇ ਸੌ ਇੱਕੀ, ਠੀਕ ਹੈ। ਇਹਦੇ ਅੰਕਾਂ ਦਾ ਜੋੜ ਕਰੀਏ, ਪੰਜ ਤੇ ਚਾਰ ਨੌਂ, ਛੇ ਤੇ ਦੋ ਅੱਠ ਤੇ ਇੱਕ ਨੌਂ, ਠੀਕ ਹੈ। ਇਹ ਵੀ ਨੌਂ ਨਾਲ ਪੂਰੀ ਪੂਰੀ ਵੰਡੀ ਜਾਊਗੀ। ਹੁਣ ਮੈਂ ਗਾਂਹ ਕਿਉਂ ਨਹੀਂ ਜੋੜਦਾ? ਚਾਰ ਤੇ ਪੰਜ ਨੌਂ, ਨੌਂ ਛੇ ਪੰਦਰਾਂ, ਪੰਦਰਾਂ ਦੋ ਸਤਾਰਾਂ ਤੇ ਇੱਕ ਅਠਾਰਾਂ, ਅਠਾਰਾਂ ਵੀ ਲਾਸਟ 'ਚ ਜਾ ਕੇ ਤਾਂ ਨੌਂ ਹੀ ਬਣੂਗਾ ਨਾ। ਆਪਾਂ ਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ, ਜੋਟੇ ਬਣਾ ਲਓ। ਪੰਜ ਚਾਰ ਨੌਂ, ਜਿੱਥੇ ਨੌਂ ਬਣਦੇ ਉਹ ਕੱਟ ਦਿਓ, ਛੇ ਦੋ ਅੱਠ ਤੇ ਇੱਕ ਨੌਂ, ਇਹ ਵੀ ਪੂਰੀ ਪੂਰੀ ਵੰਡੀ ਜਾਊਗੀ ਨੌਂ ਨਾਲ। ਹੁਣ ਰਹਿ ਗਿਆ ਇੱਕੋ ਹੀ ਆਪਸ਼ਨ, ਮਤਲਬ ਇਹ ਹੀ ਆਨਸਰ ਹੈ। ਆਪਾਂ ਫੇਰ ਵੀ ਚੈੱਕ ਕਰ ਲੈਂਦੇ ਕਿ ਇੱਕ ਬਚੂਗਾ ਨੌਂ ਨਾਲ ਭਾਗ ਦੇਣ ਤੇ। ਜੋਟੇ ਬਣਾਓ, ਨੌਂ ਦਾ ਖੁਦ ਹੀ ਪਿਆ ਨੌਂ, ਸੱਤ ਤੇ ਦੋ ਨੌਂ, ਇੱਕ ਤੇ ਜ਼ੀਰੋ ਇੱਕ। ਇਹਦਾ ਮਤਲਬ ਜਿਹੜੀ ਇਹ ਸੰਖਿਆ, ਇਹਨੂੰ ਜਦੋਂ ਆਪਾਂ ਨੌਂ ਨਾਲ ਭਾਗ ਦੇਵਾਂਗੇ, ਬਾਕੀ ਕੀ ਬਚੂਗਾ? ਇੱਕ ਬਚੂਗਾ। ਲੋ, ਮੈਂ ਭਾਗ ਦੇ ਕੇ ਵੀ ਦਿਖਾ ਦਿੰਦਾ। ਬਹੱਤਰ ਨੌ ਸੌ ਦਸ ਹੈ ਨਾ, ਇਹਦੇ ਨਾਲ ਮੈਂ ਭਾਗ ਕਰੂੰਗਾ ਨਾ ਤਾਂ ਇੱਕ ਬਚੂਗਾ। ਮੈਨੂੰ ਕਿਵੇਂ ਪਤਾ ਲੱਗਿਆ ਵੀ ਇਹਦੇ ਜੋਟੇ ਸੱਤ ਦੋ ਨੌਂ ਹੈ, ਆ ਵੀ ਨੌਂ ਹੈ, ਆ ਇੱਕ ਹੀ ਇੱਕ ਰਹਿ ਗਿਆ ਬਾਅਦ ਚ, ਤਾਂ ਇੱਕ ਹੀ ਬਚੂਗਾ। ਹੁਣ ਮੈਂ ਭਾਗ ਦੇ ਕੇ ਦਿਖਾ ਦਿੰਦਾ। ਨੌਂ ਅੱਠ ਬਹੱਤਰ, ਠੀਕ ਹੈ, ਉੱਤੋਂ ਤਾਰਿਆ ਨਾ ਆ, ਨੌਂ ਇੱਕ ਨੌਂ, ਜ਼ੀਰੋ, ਉੱਤੋਂ ਤਾਰਿਆ ਇੱਕ ਆ, ਨੌਂ ਜ਼ੀਰੋ ਜ਼ੀਰੋ, ਇੱਕ ਉੱਤੋਂ ਤਾਰੀ ਜ਼ੀਰੋ, ਦਸ, ਨੌਂ ਇੱਕ ਨੌਂ, ਤੇ ਲਾਸਟ 'ਚ ਕੀ ਬਚ ਗਿਆ ਆਪਣਾ? ਇੱਕ। ਤੇ ਇਹੀ ਆਪਾਂ ਨੂੰ ਸਵਾਲ ਪੁੱਛ ਪੁੱਛਿਆ ਸੀਗਾ ਵੀ ਹੇਠਾਂ ਲਿਖਿਆ ਵਿੱਚੋਂ ਕਿਹੜੀ ਸੰਖਿਆ ਨੂੰ ਨੌਂ ਨਾਲ ਭਾਗ ਦੇਣ ਨਾਲ ਬਾਕੀ ਇੱਕ ਬਚੇਗਾ, ਠੀਕ ਹੈ। ਇਹ ਆਪਾਂ ਬਸ ਕੀ ਕਰਨਾ, ਜੋਟੇ ਹੀ ਬਣਾ ਕੇ ਵੇਖਣੇ ਵੀ ਅੰਕਾਂ ਦਾ ਜੋੜ ਕਰ ਦੇਣਾ। ਅੰਕਾਂ ਦਾ ਜੋੜ ਜੇ ਨੌਂ ਬਣਦਾ ਤਾਂ ਠੀਕ ਹੈ, ਜੇ ਜਿਹੜਾ ਜੇ ਨੌਂ ਨਾ ਬਣੇ, ਜੇ ਕੁਛ ਹੋਰ ਬਣ ਜੇ, ਪੰਜ ਬਚ ਜੇ ਤਾਂ ਮਤਲਬ ਬਾਕੀ ਵੀ ਪੰਜ ਆਊਗਾ, ਜੇ ਇੱਕ ਬਚ ਜੇ ਬਾਕੀ ਉਹਦਾ ਇੱਕ ਰਹੂਗਾ। ਇਹ ਨੌਂ ਦੇ ਗੋਲਡਨ ਰੂਲ ਹੈ। ਇਸ ਤਰ੍ਹਾਂ ਦਾ ਇੱਕ ਸਵਾਲ ਨਵੋਦਿਆ ਦੇ ਪੇਪਰ 'ਚ ਜ਼ਰੂਰ ਆਊਗਾ। ਜੇ ਵਧੀਆ ਲੱਗੇ ਇਹ ਵੀਡੀਓ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਪਸੰਦ ਆਵੇ ਕਮੈਂਟ ਕਰੋ, ਠੀਕ ਹੈ। ਤਾਂ ਅੱਜ ਦੇ ਵਾਸਤੇ ਇੰਨਾ ਹੀ, ਧੰਨਵਾਦ।